ਇੱਕ ਤਾਂ ਇਹ ਹੁੰਦਾ ਵੀ ਇਕੱਲੀ ਸਵਰਾਜ ਦੀ ਏਜੰਸੀ ਹੈਗੀ ਜੀ, ਤੇ ਜਾਂ ਫਿਰ ਸੋਨਾਲੀਕਾ ਦੀ ਆ ਗਈ। ਇਹਨਾਂ ਕੋਲ ਸਾਰੇ ਤਰ੍ਹਾਂ ਦੇ ਟਰੈਕਟਰ ਖੜੇ ਆ, ਧੁਰ ਤੋਂ ਲੈ ਕੇ ਧੁਰ ਤੱਕ। ਦੇਖ ਲਓ ਵੀ ਜਿਹੜਾ ਇਹ ਟੈਲੀਫੋਨ ਹੈਗਾ, ਇਹ ਇਨਕਮਿੰਗ ਵਾਲਾ ਇਕੱਲਾ। ਕਿ ਇਹ ਕਹਿੰਦੇ ਵੀ ਜੇ ਵਾਈਫਾਈ ਤੁਹਾਡੇ ਘਰੇ ਲੱਗਿਆ ਹੈਗਾ ਤਾਂ ਤੁਸੀਂ ਵਾਈਫਾਈ ਦੇ ਉੱਪਰ, ਇਹ ਇਨਕਮਿੰਗ ਵਾਸਤੇ, ਆਊਟਗੋਇੰਗ ਨਹੀਂ ਹੁੰਦੀ ਹੈਗੀ ਇਹ ਤੋਂ। ਵੈਸੇ ਸਾਰੀ ਡੈਕੋਰੇਸ਼ਨ ਇਹਦੇ ਉੱਪਰ ਕੀਤੀ ਹੋਈ ਹੈ ਵੀ ਜਿਵੇਂ ਆਪਾਂ ਨੰਬਰ ਲੱਗਦੇ ਹੁੰਦੇ ਸੀਗੇ ਪੁਰਾਣੇ ਟਾਈਮ ਦੇ ਵਿੱਚ ਹਨਾ, ਉਹ ਚੀਜ਼ਾਂ ਚੱਲਦੀਆਂ ਇਹਦੇ ਉੱਪਰ ਸਾਰੀਆਂ। ਪਰ ਇਹ ਕਹਿੰਦੇ ਵੀ ਇਕੱਲਾ ਇਹ ਇਨਕਮਿੰਗ ਵਾਸਤੇ, ਆਊਟਗੋਇੰਗ ਨਹੀਂ ਹੈਗੀ। ਮਿੱਠੂ, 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 ਸੀਟੀ ਨਹੀਂ ਮਾਰ, ਸੀਟੀ ਨਹੀਂ ਮਾਰਨੀ, ਮਿੱਠੂ ਬੋਲ। ਮਿੱਠੂ, ਮਿੱਠੂ, ਮਿੱਠੂ। ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਰਾਠੀ ਕਲਾ ਕੇਂਦਰ, ਤੇ ਇਹ ਪੈਂਦਾ ਹੈਗਾ ਆਪਣਾ ਭਾਈ ਦੇਸਾ ਪਿੰਡ। ਤੁਸੀਂ ਦੇਖ ਸਕਦੇ ਹੋ ਇੱਥੇ ਜਿਵੇਂ ਕਿ ਆਪਾਂ ਜਿਹੜੀਆਂ ਕਲਾਸੀਕਲ ਕੋਠੀਆਂ ਨੇ, ਤੁਸੀਂ ਆਪਣੇ ਤੋਂ ਡਿਜ਼ਾਈਨ ਲੈਂਦੇ ਰਹਿੰਦੇ ਉਹਨਾਂ ਦੇ, ਤੇ ਉਹਨਾਂ ਦੀ ਡੈਕੋਰੇਸ਼ਨ ਵਾਸਤੇ ਅੰਦਰ ਮਤਲਬ ਇੱਥੇ ਇੰਟੀਰੀਅਰ ਦਾ ਸਮਾਨ ਮਿਲਦਾ ਹੈਗਾ, ਜਿਹੜਾ ਕਿ ਆਪਣੇ ਘਰਾਂ ਦੇ ਅੰਦਰ ਡੈਕੋਰੇਸ਼ਨ ਵਾਸਤੇ ਡਰਾਇੰਗ ਰੂਮ ਦੇ ਵਿੱਚ ਲਾ ਲਓ ਜਾਂ ਬੈੱਡਰੂਮ ਦੇ ਵਿੱਚ ਲਾ ਲਓ। ਤੇ ਲੱਕੜ ਦਾ ਸਮਾਨ ਇਹ ਆਰਡਰ ਦੇ ਉੱਪਰ ਵੀ ਤਿਆਰ ਕਰਦੇ ਆ। ਤੇ ਲਾ ਲਓ ਵੀ ਤੁਸੀਂ ਇਹ ਆਰਡਰ ਤੇ ਤਿਆਰ ਕਰਦੇ ਤੇ ਇਹਨਾਂ ਕੋਲ ਬਣਿਆ ਬਣਾਇਆ ਵੀ ਪਿਆ ਹੈਗਾ। ਕੀ ਕੁਝ ਬਣਿਆ ਬਣਾਇਆ ਪਿਆ ਹੈਗਾ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਅੰਦਰ ਜਾ ਕੇ। ਰਾਠੀ ਕਲਾ ਕੇਂਦਰ, ਪੰਜਾਬ ਦਾ ਅਜੂਬਾ, ਠੀਕ ਹੈ ਜੀ। ਤੇ ਤੁਸੀਂ ਆਹ ਸਟਾਰਟਿੰਗ ਦੇ ਵਿੱਚ ਹੀ ਐਂਟਰੀ ਤੇ ਚੈੱਕ ਕਰੋ, ਇਹਨਾਂ ਨੇ ਬਹੁਤ ਸੋਹਣੇ ਬਾਂਦਰ ਬਣਾ ਕੇ ਲਾਏ ਹੋਏ ਨੇ ਤੇ ਆਪਣੇ ਹੱਥੀਂ ਚੀਜ਼ਾਂ ਤਿਆਰ ਕੀਤੀਆਂ ਹੋਈਆਂ ਨੇ ਸਾਰੀਆਂ। ਆਹ ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਇੱਥੋਂ। ਆਹ ਲਓ ਜੀ, ਇਹ ਬਾਂਦਰ ਇਹਨਾਂ ਨੇ ਬਣਾ ਕੇ ਆਪਣੇ ਹੱਥੀਂ ਬਣੇ, ਸਾਰੀਆਂ ਚੀਜ਼ਾਂ ਆਪਣੇ ਹੱਥੀਂ ਬਣਾਈਆਂ ਹੋਈਆਂ ਨੇ। ਬਾਕੀ ਆਪਾਂ ਤੁਹਾਨੂੰ ਅੰਦਰ ਚੀਜ਼ਾਂ ਦਿਖਾ ਦਿੰਦੇ ਆ ਸਾਰੀਆਂ। ਤੇ ਆਹ ਜਿਵੇਂ ਦੇਖ ਸਕਦੇ ਹੋ ਵੀ ਅਲਮਾਰੀ ਹੈ ਜਿਹੜੀ ਲੱਕੜ ਦੀ, ਬਹੁਤ ਸੋਹਣੀ ਤਰੀਕੇ ਦੀ ਤਿਆਰ ਕੀਤੀ ਹੋਈ ਹੈ। ਤੇ ਇਸ ਤਰ੍ਹਾਂ ਇਹ ਪੈਕ ਕਰਕੇ ਜੇ ਤੁਸੀਂ ਆਰਡਰ ਤੇ ਤਿਆਰ ਕਰਵਾਉਣੀ ਹੈ, ਤੁਹਾਡੇ ਐਡਰੈਸ ਦੇ ਉੱਪਰ ਇਹ ਭੇਜ ਦਿੰਦੇ ਆ। ਤੇ ਇਸ ਪਾਸੇ ਝੂਲਾ, ਮਤਲਬ ਕਲਾਸੀਕਲ ਦੇ ਵਿੱਚ, ਜਿਵੇਂ ਆਪਾਂ ਕਲਾਸੀਕਲ ਦੇ ਵਿੱਚ ਕੋਠੀਆਂ ਬਣਾਉਂਦੇ ਆ, ਉਸ ਤਰੀਕੇ ਦੇ ਨਾਲ ਇਹ ਘੈਂਟ ਘੈਂਟ ਚੀਜ਼ਾਂ ਤਿਆਰ ਕਰਦੇ ਆ। ਝੂਲੇ ਜਿਵੇਂ ਤੁਸੀਂ ਸਾਈਜ਼ ਦੇਖ ਸਕਦੇ ਹੋ ਵੀ ਸਾਈਜ਼ ਇਹਦਾ ਛੋਟਾ ਹੈਗਾ, ਪਰ ਤੁਸੀਂ ਵੱਡੇ ਸਾਈਜ਼ ਦੇ ਵਿੱਚ ਤਿਆਰ ਕਰਾਉਣੀ ਚਾਹੋ ਤਾਂ ਜਿਹੜਾ ਇਹਨਾਂ ਦਾ ਨੰਬਰ ਹੈਗਾ ਸਕਰੀਨ ਦੇ ਉੱਪਰ ਚੱਲੀ ਜਾਂਦਾ ਹੈਗਾ, ਤੇ ਤੁਸੀਂ ਫੋਨ ਕਾਲ ਕਰਕੇ ਇਹਨਾਂ ਤੋਂ ਕੁਝ ਵੀ ਚੀਜ਼ ਆਰਡਰ ਕਰਵਾ ਸਕਦੇ ਹੋ ਤੇ ਆਪਣੇ ਐਡਰੈਸ ਦੇ ਉੱਪਰ ਪਾਰਸਲ ਕਰਵਾ ਸਕਦੇ ਹੋ। ਇਹ ਲਓ ਜੀ, ਰਾਠੀ ਕਲਾ ਕੇਂਦਰ, ਪੰਜਾਬ ਦਾ ਅਜੂਬਾ। ਇਹਦੇ ਵਿੱਚ ਕੀ ਕੁਝ ਬਣਿਆ ਹੋਇਆ ਹੈਗਾ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਆਜੋ, ਬਹੁਤ ਸੋਹਣੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ। ਜਿਵੇਂ ਆਪਾਂ ਸਟਾਰਟਿੰਗ ਕਰਦੇ ਹਾਂ ਇੱਥੋਂ, ਇਸ ਪਾਸੇ ਤੋਂ। ਆਹ ਲਓ ਜੀ, ਪਹਿਲਾਂ ਤਾਂ ਆਹ ਦੇਖ ਲਓ ਵੀ ਇਹ ਟੈਲੀਫੋਨ ਨੇ, ਪੁਰਾਣੇ ਜ਼ਮਾਨੇ ਦੇ ਵਿੱਚ ਹੁੰਦੇ ਸੀਗੇ ਜਿਵੇਂ ਨਾ, ਉਹ ਚੀਜ਼ਾਂ ਡੈਕੋਰੇਸ਼ਨ ਵਾਸਤੇ ਨੇ ਚੀਜ਼ਾਂ ਸਾਰੀਆਂ। ਸਾਰੀਆਂ ਚੀਜ਼ਾਂ ਇਹ ਔਨ ਸੇਲ ਨੇ, ਤੁਸੀਂ ਲੈ ਸਕਦੇ ਹੋ। ਜਿਵੇਂ ਆਹ ਦੇਖ ਸਕਦੇ ਹੋ ਵੀ ਰੋਟੀਆਂ ਵਾਲੇ ਡੱਬੇ ਆ ਗਏ।
ਲਓ ਜੀ, ਆਹ ਜਿਵੇਂ ਕੱਪ ਪਏ ਹੈਗੇ, ਇਸ ਪਾਸੇ ਵੀ ਪਏ ਆ ਕੱਪ। ਸਾਰੀਆਂ ਚੀਜ਼ਾਂ ਇਹਦੇ ਵਿੱਚ ਆ ਜਾਣਗੀਆਂ। ਆਹ ਚੱਕਲਾ ਵੇਲਣਾ ਪਿਆ ਹੈਗਾ, ਇਹ ਵੀ ਲੱਕੜ ਦਾ ਆ ਗਿਆ। ਤੇ ਆਹ ਜਿਵੇਂ ਇਹ ਬਰਤਨ, ਇਹ ਵੀ ਮੈਨੂੰ ਲੱਗਦਾ ਕਿਚਨ ਦੇ ਵਿੱਚ ਹੁੰਦੇ ਆ ਸ਼ਾਇਦ। ਸਾਰਾ ਕੁਝ ਇਹਦੇ ਵਿੱਚ ਇੱਥੇ ਤੁਹਾਨੂੰ ਮਿਲ ਜੂਗਾ। ਤਕਰੀਬਨ ਤਕਰੀਬਨ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਆਹ ਦੇਖ ਲਓ ਵੀ ਕੜਛੀ, ਮੈਨੂੰ ਲੱਗਦਾ ਇਹ ਵੀ ਲੱਕੜ ਦੀ ਆ, ਦੇਖੋ ਬਹੁਤ ਸੋਹਣੇ ਤਰੀਕੇ ਦੀ ਬਣੀ ਹੋਈ ਹੈ ਇਹ ਵੀ। ਤੇ ਉਸ ਤੋਂ ਬਾਅਦ ਦੇ ਵਿੱਚ ਆਹ ਗਾਹਾਂ ਦੇਖ ਸਕਦੇ ਹੋ ਬਰਤਨ, ਜਿਵੇਂ ਆਹ ਨੂਣ ਮਿਰਚਾਂ ਵਾਲੇ ਆ ਗਏ, ਜਾਂ ਫਿਰ ਜਿਵੇਂ ਆਪਣੇ ਡਰਾਈ ਫਰੂਟ ਵਾਲੇ ਆ ਜਾਂਦੇ ਆ, ਉਹ ਚੀਜ਼ਾਂ ਵੀ ਆ ਗਈਆਂ। ਦੇਖੋ ਇੱਧਰ ਨੂਣ ਮਿਰਚ ਵਾਲੇ ਆ ਗਏ, ਡਰਾਈ ਫਰੂਟ ਦੇ ਆ ਗਏ। ਤੇ ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਸੰਦੂਕ। ਆਹ ਦੇਖ ਲਓ ਵੀ ਇਹ ਛੋਟੇ ਸੰਦੂਕ ਤੋਂ ਲੈ ਕੇ ਇੱਥੇ ਵੱਡੇ ਸੰਦੂਕ ਪਏ ਨੇ। ਉਹ ਸਭ ਤੋਂ ਵੱਡਾ ਸੰਦੂਕ ਹੈ ਜਿਹੜਾ, ਉਹ ਲਾਸਟ ਤੇ ਪਿਆ ਹੈਗਾ। ਤੇ ਬਹੁਤ ਸੋਹਣੇ ਤਰੀਕੇ ਦਾ ਬਣਾਇਆ ਹੋਇਆ ਹੈਗਾ, ਬਹੁਤ ਕਲਾਕਾਰੀ ਘੈਂਟ ਕੀਤੀ ਹੋਈ ਹੈ। ਆਹ ਦੇਖੋ ਜੀ, ਅੰਦਰੋਂ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ। ਅੰਦਰ ਪੂਰੇ ਬਹੁਤ ਸੋਹਣਾ ਕੱਪੜਾ ਲੱਗਿਆ ਹੋਇਆ ਹੈਗਾ।
ਆ ਵੀ ਬਹੁਤ ਕਲਾਕਾਰੀ ਕਰੀ ਹੋਈ ਹੈ।
ਸੋਹਣੀ ਕਲਾਕਾਰੀ ਦੇਖੋ ਤੁਸੀਂ, ਇਹਦੇ ਉੱਪਰ ਵਰਕ ਕੀਤਾ ਹੋਇਆ ਹੈਗਾ ਪੂਰਾ ਜਮਾਂ ਲੱਕੜ ਦੇ ਵਿੱਚ ਸਾਰਾ A to Z। ਆਹ ਲਓ, ਚੈੱਕ ਕਰ ਲਓ ਤੁਸੀਂ ਸਾਰਾ, ਸਾਰੇ ਸੰਦੂਕਾਂ ਦੇ ਵਿੱਚ ਕੀਤਾ ਹੋਇਆ ਹੈਗਾ ਇਹ। ਇਹ ਜਿਵੇਂ ਸਭ ਤੋਂ ਛੋਟਾ ਸੰਦੂਕ ਆ ਗਿਆ, ਇਹ ਉਸ ਤੋਂ ਵੱਡਾ ਆ ਗਿਆ, ਇਹ ਉਸ ਤੋਂ ਵੱਡਾ ਆ ਗਿਆ ਜੀ, ਇਹ ਉਸ ਤੋਂ ਵੱਡਾ ਤੇ ਇਹ ਆ ਗਿਆ ਸਾਰਿਆਂ ਤੋਂ ਵੱਡਾ ਸੰਦੂਕ। ਜੇ ਤੁਸੀਂ ਆਰਡਰ ਤੇ ਇਸ ਤੋਂ ਵੱਡਾ ਸੰਦੂਕ ਵੀ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਕਰਵਾ ਸਕਦੇ ਹੋ। ਤੇ ਇਸ ਪਾਸੇ ਵੀ ਦੇਖ ਲਓ ਤੁਸੀਂ, ਇਹ ਚੀਜ਼ਾਂ ਵੀ ਸਾਰੀਆਂ ਕਿਚਨ ਦੇ ਵਿੱਚ ਕੰਮ ਆਉਣ ਵਾਲੀਆਂ ਚੀਜ਼ਾਂ ਨੇ ਆਪਣੀਆਂ ਸਾਰੀਆਂ। ਆਹ ਜਿਵੇਂ ਦੇਖ ਸਕਦੇ ਹੋ ਸ਼ੀਸ਼ੇ ਪਏ ਹੈਗੇ ਛੋਟੇ, ਤੇ ਉੱਪਰਲੇ ਪਾਸੇ ਜਿਹੜੇ ਟਾਈਮ ਪੀਸ ਲੱਗੇ ਹੋਏ ਹੈਗੇ। ਆਹ ਲਓ, ਬਹੁਤ ਸੋਹਣੇ ਤਰੀਕੇ ਦੇ ਜਿਵੇਂ ਪੂਰੇ ਘੈਂਟ। ਆਹ ਦੇਖੋ ਵੀ ਘੜੀਆਂ ਕਿੱਡੀ ਕਿੱਡੀਆਂ ਨੇ, ਘੜੀਆਂ ਨਾਲ ਟਾਈਮ ਪੀਸ ਨੇ, ਦੋਨੇ ਚੀਜ਼ਾਂ ਨੇ। ਇਸ ਪਾਸੇ ਦੇਖ ਸਕਦੇ ਹੋ ਤੁਸੀਂ, ਮਤਲਬ ਕੱਲੀ ਕੱਲੀ ਕਲਾਕਾਰੀ ਹੈ ਜਿਹੜੀ, ਉਹ ਪੂਰੀ ਘੈਂਟ ਤਰੀਕੇ ਨਾਲ ਦਿਖਾਈ ਹੋਈ ਆ। ਆਹ ਲਓ ਜੀ, ਕਾਰਨਰ ਆ ਗਏ, ਇਹਦੇ ਉੱਪਰ ਤੁਸੀਂ ਜਿਹੜਾ ਮਰਜ਼ੀ ਸਮਾਨ ਰੱਖ ਸਕਦੇ ਹੋ ਘਰੇ। ਮਤਲਬ ਕਲਾਸੀਕਲ ਦੇ ਵਿੱਚ ਚੀਜ਼ਾਂ ਨੇ ਸਾਰੀਆਂ ਬਣਾਈਆਂ ਹੋਈਆਂ ਨੇ। ਆਹ ਕੁਰਸੀ ਦੇਖੋ, ਇਹ ਵੀ ਲੱਕੜ ਦੀ ਬਣੀ ਹੋਈ ਹੈ, ਇਹ ਵੀ ਪੂਰੀ ਸੋਹਣੀ ਬਣੀ ਹੋਈ ਹੈ ਜਮਾਂ ਐਨ। ਤੇ ਇਸ ਪਾਸੇ ਆ ਗਈਆਂ ਜੀ ਲੱਕੜ ਦੀਆਂ ਟਰੇਆਂ। ਆਹ ਲਓ, ਇਹ ਵੀ ਬਹੁਤ ਘੈਂਟ ਬਣੀਆਂ ਹੋਈਆਂ ਨੇ। ਬਾਕੀ ਸਾਰੀਆਂ ਚੀਜ਼ਾਂ ਦੀ ਡੈਕੋਰੇਸ਼ਨ ਜਿਵੇਂ ਤੁਸੀਂ ਆਹ ਲਓ, ਇਹ ਘੋੜਾ ਆ ਗਿਆ ਦੇਖੋ ਇਸ ਪਾਸਿਓਂ, ਤੇ ਆਹ ਚੀਜ਼ਾਂ ਮੂਰਤੀਆਂ ਸਾਰੀਆਂ, ਉੱਪਰ ਲੈਂਪ ਆ ਗਏ। ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਪੂਰੇ ਘੈਂਟ ਤਰੀਕੇ ਨਾਲ ਦਿਖਾਵਾਂਗੇ। ਆਹ ਦੇਖੋ, ਜਿਵੇਂ ਡਰਾਇੰਗ ਏਰੀਏ ਦੇ ਵਿੱਚ ਤੁਸੀਂ ਕਿਚਨ ਦੇ ਵਿੱਚ ਜੋ ਵੀ ਚੀਜ਼ਾਂ, ਆਹ ਦੇਖ ਲਓ ਲੱਕੜ ਦੀਆਂ ਪਲੇਟਾਂ ਆ ਗਈਆਂ, ਇਹ ਵੀ ਪੂਰੀਆਂ ਘੈਂਟ ਚੀਜ਼ਾਂ ਨੇ। ਟੋਕਰੀਆਂ ਆ ਗਈਆਂ ਲੱਕੜ ਦੀਆਂ, ਆਹ ਦੇਖ ਲਓ। ਠੀਕ ਹੈ ਜੀ। ਇਸ ਪਾਸੇ ਆਪਣਾ ਪੈਨ ਬਾਕਸ ਆ ਗਿਆ, ਇਹ ਪੈਨ ਰੱਖਣ ਵਾਸਤੇ, ਆਫਿਸ ਵਾਸਤੇ ਵੀ ਚੀਜ਼ਾਂ ਬਹੁਤ ਘੈਂਟ ਚੀਜ਼ਾਂ ਨੇ। ਚਰਖੇ ਆ ਗਏ ਜੀ ਉੱਪਰਲੇ ਪਾਸੇ, ਆਹ ਦੇਖ ਲਓ ਤੁਸੀਂ, ਵੱਡੇ ਚਰਖੇ ਆ ਗਏ ਤੇ ਇਹ ਆ ਗਿਆ ਛੋਟਾ ਚਰਖਾ।
ਮੰਦਰ ਆ ਗਿਆ ਜੀ, ਆਹ ਦੇਖ ਲਓ, ਮੰਦਰ ਵੀ ਇਹ ਲੱਕੜ ਦਾ ਬਣਿਆ ਹੋਇਆ ਹੈਗਾ, ਇਹ ਵੀ ਬਹੁਤ ਸੋਹਣੇ ਤਰੀਕੇ ਦਾ ਬਣਿਆ ਹੋਇਆ। ਤੇ ਇਸ ਪਾਸੇ ਆ ਕੇ ਕਾਰਨਰ ਬਣੇ ਹੋਏ ਆ। ਇਹ ਕਹਿੰਦੇ ਵੀ ਅਸੀਂ ਪੈਕ ਕਰਕੇ ਪਾਰਸਲ ਲਾ ਦਿੰਦੇ ਆ। ਜੇ ਤੁਸੀਂ ਇਹਨਾਂ ਤੋਂ ਆਪਣੀ ਵੀਡੀਓ ਰਾਹੀਂ ਕੋਈ ਚੀਜ਼ ਦੇਖ ਲਈ ਜਾਂ ਇਹਨਾਂ ਦਾ ਰਾਠੀ ਕਲਾ ਕੇਂਦਰ ਤੁਸੀਂ ਸਰਚ ਕਰ ਸਕਦੇ ਹੋ ਗੂਗਲ ਦੇ ਉੱਪਰ, ਬਕਾਇਦਾ ਨਿਕਲ ਜਾਂਦੀ ਹੈ। ਫੇਸਬੁੱਕ ਪੇਜ ਵੀ ਬਣਿਆ ਹੋਇਆ ਹੈਗਾ ਤੇ ਇੰਸਟਾਗ੍ਰਾਮ ਵੀ ਚੱਲਦਾ ਹੈਗਾ। ਆਹ ਲੱਕੜ ਦੀਆਂ ਜਿਵੇਂ ਟਰੇਆਂ ਆ ਗਈਆਂ, ਇਸ ਪਾਸੇ ਦੇਖ ਸਕਦੇ ਹੋ ਤੁਸੀਂ। ਆਹ ਉੱਪਰਲੇ ਪਾਸੇ ਦੇਖ ਲਓ, ਇਹ ਬੰਦ ਆ ਗਈਆਂ ਤੇ ਇਹ ਆ ਗਈਆਂ ਖੁੱਲੀਆਂ ਓਪਨ। ਤੇ ਤੁਸੀਂ ਇਹਨਾਂ ਨੂੰ ਗੂਗਲ ਦੇ ਉੱਪਰ ਸਰਚ ਕਰਕੇ ਦੇਖ ਸਕਦੇ ਹੋ, ਉੱਥੋਂ ਤੁਹਾਨੂੰ ਮਿਲੂਗਾ ਇਹਨਾਂ ਦਾ ਨੰਬਰ, ਕੰਟੈਕਟ ਨੰਬਰ। ਬਾਕੀ ਆਪਾਂ ਸਕਰੀਨ ਦੇ ਉੱਪਰ ਵੀ ਨੰਬਰ ਇਹਨਾਂ ਦਾ ਚੱਲ ਰਿਹਾ, ਉਹ ਪਾ ਦਿੰਦੇ ਆ। ਤੇ ਆਹ ਦੇਖੋ ਜੀ, ਇਹ ਆ ਗਿਆ ਆਪਣਾ ਫਲਾਵਰ ਰੱਖਣ ਵਾਸਤੇ, ਠੀਕ ਹੈ ਜੀ। ਤੇ ਕਾਰਨਰ ਆ ਗਏ। ਤੇ ਆਹ ਜਿਹੜੀਆਂ ਕੁਰਸੀਆਂ ਨੇ, ਇਹ ਕਹਿੰਦੇ ਵੀ ਇਹਨਾਂ ਦਾ ਰਿਵਾਜ ਚੱਲ ਰਿਹਾ ਹੁਣ ਅੱਜ ਕੱਲ੍ਹ, ਜਿਵੇਂ ਵਿਆਹਾਂ ਦਾ ਸੀਜ਼ਨ ਹੈਗਾ, ਮੁੰਡਾ ਕੁੜੀ ਨੂੰ ਕਹਿੰਦੇ ਵੀ ਆਹ ਕੁਰਸੀਆਂ ਦੇ ਉੱਪਰ ਬਿਠਾ ਕੇ ਸ਼ਗਨ ਕਰਦੇ ਆ। ਬਹੁਤ ਸੋਹਣੀਆਂ ਕੁਰਸੀਆਂ ਨੇ ਇਹ ਵੀ। ਤੇ ਇਹ ਜਿਹੜੀ ਸਾਰੀ ਇਹ ਕਲਾਕਾਰੀ ਦਿਖਾਈ ਹੋਈ ਆ, ਇਹ ਇਹਨਾਂ ਨੇ ਆਪਦੇ ਹੱਥੀਂ ਤਿਆਰ ਕੀਤੀ ਹੋਈਆਂ ਨੇ। ਇਹ ਕਹਿੰਦੇ ਵੀ ਜਿਹੜੇ ਆਪਣਾ ਚੱਪਲ ਹੁੰਦੀ ਹੈ, ਜਿਵੇਂ ਪਹਿਲਾਂ ਆਪਾਂ ਨੇ ਉੱਥੇ ਪੜ੍ਹਿਆ ਹੈਗਾ, ਇਹਨਾਂ ਦਾ ਲਿਖਿਆ ਹੋਇਆ ਬਾਈ ਹੋਰਾਂ ਦਾ, ਵੀ ਚੱਪਲ ਤੋਂ ਇਹ ਸਾਰੀ ਕਲਾਕਾਰੀ ਜਿਹੜੀ ਤਿਆਰ ਕੀਤੀ ਹੋਈ ਹੈ। ਚੱਪਲ ਨੂੰ ਕਹਿੰਦੇ ਵੀ ਤੁਸੀਂ ਵੇਸਟ ਸਮਝ ਕੇ ਉਹਨੂੰ ਸਿੱਟ ਦਿੰਦੇ ਹੋ ਵਰਤ ਕੇ, ਹਨਾ। ਤੇ ਪਰ ਇਹਨਾਂ ਨੇ ਬਹੁਤ ਕਲਾਕਾਰੀ ਜਿਹੜੀ ਘੈਂਟ ਆ, ਉਹ ਚੀਜ਼ ਤੋਂ ਤਿਆਰ ਕਰ ਲਈ। ਹੁਣ ਆਹ ਦੇਖੋ ਵੀ ਟਰੱਕ ਹੈ ਜਿਹੜਾ, ਕਿੰਨਾ ਘੈਂਟ ਬਣਿਆ ਹੋਇਆ ਹੈਗਾ। ਜਿਹੜੀਆਂ ਇਹ ਚੀਜ਼ਾਂ ਨੇ, ਇਹ ਔਨ ਸੇਲ ਨਹੀਂ ਹੈਗੀਆਂ, ਇਹ ਇਹਨਾਂ ਨੇ ਡੈਕੋਰੇਸ਼ਨ ਵਾਸਤੇ ਆਪਣੇ ਰੱਖੀਆਂ ਹੋਈਆਂ ਨੇ ਤੇ ਇਹ ਨਹੀਂ ਸੇਲ ਤੇ ਹੈਗੀਆਂ। ਜਿਵੇਂ ਲੱਕੜ ਦਾ ਸਮਾਨ ਹੈਗਾ, ਉਹ ਤੁਹਾਨੂੰ ਮਿਲ ਸਕਦਾ ਹੈ। ਆਹ ਲਓ, ਨੋਟ ਦੇਖ ਲਓ, ਜਿਨ੍ਹਾਂ ਨੇ 1000 ਦਾ ਨੋਟ ਨਹੀਂ ਦੇਖਿਆ ਹੈਗਾ, ਇਹ 1000 ਦਾ ਨੋਟ ਆ ਗਿਆ, 500 ਦਾ, ਤੇ ਡਾਲਰ ਵੀ ਹੈਗੇ ਆ ਵਿੱਚ। ਆਹ ਲਓ, ਇਹ 2 ਰੁਪਏ ਦਾ, 1 ਰੁਪਏ ਦਾ, ਠੀਕ ਹੈ ਜੀ। ਹਾਂ, ਤੇ ਇਹ ਆ ਗਿਆ ਜੀ 911। ਤੁਹਾਨੂੰ ਪਤਾ ਹੀ ਹੈ ਵੀ ਹੈ ਕੋਈ ਹੋਰ 911 ਸਿੱਧੂ ਮੂਸੇਵਾਲਾ ਨਾ ਜੀ। ਸਿੱਧੂ ਮੂਸੇਵਾਲਾ ਦੇ ਏਰੀਏ ਦੀ, ਉਹਦੇ ਏਰੀਏ ਦੇ ਵਿੱਚ ਹੀ ਖੜੇ ਆ ਆਪਾਂ ਇੱਥੇ। ਬਾਈ ਦੀਆਂ ਫੋਟੋਆਂ ਲੱਗੀਆਂ ਹੋਈਆਂ ਸਿੱਧੂ ਮੂਸੇਵਾਲੇ ਦੀਆਂ, ਉਹ ਵੀ ਇੱਥੇ ਪਹੁੰਚੇ ਹੋਏ ਆ। ਮਤਲਬ ਹੈ ਉਹਨਾਂ ਨੂੰ ਸ਼ਾਇਦ ਬਾਈ ਹੋਰਾਂ ਨੇ ਟਰੈਕਟਰ ਦਿੱਤਾ ਸੀ ਬਣਾ ਕੇ। ਤੇ ਇਹ ਆ ਗਏ ਜੀ ਡਰਾਅ ਬਿਨਾਂ ਲੌਕ ਤੋਂ, ਇਹ ਵੀ ਬਹੁਤ ਸੋਹਣੇ ਬਣਾਏ ਹੋਏ ਆ। ਆ ਦੇਖੋ ਅੰਦਰੋਂ, ਜਿਵੇਂ ਆਪਾਂ ਬੈੱਡਾਂ ਦੇ ਨਾਲ ਸੈਟੀ ਲੱਗ ਜਾਂਦੀ ਹੈ ਨਾ, ਉਹ ਚੀਜ਼ ਆ ਵੀ ਤੁਸੀਂ ਇਹ ਚੀਜ਼ ਲਾ ਸਕਦੇ ਹੋ। ਇਹ ਬੈੱਡ ਦੇ ਨਾਲ ਦੋਨੇ ਪਾਸੇ ਦੋ ਸੈਟੀਆਂ ਨੇ ਇਹ, ਜਿਵੇਂ ਇੱਕ ਆਹ ਹੇਠਲੇ ਪਾਸੇ ਆ ਗਈ, ਇੱਕ ਹੀ ਉੱਪਰਲੇ ਪਾਸੇ, ਦੋ ਸੈਟੀਆਂ ਨੇ, ਇਹ ਲਾ ਸਕਦੇ ਹੋ ਤੁਸੀਂ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਆ ਗਏ ਜੀ ਮੇਜ਼ ਆ ਗਏ ਛੋਟੇ। ਤੁਸੀਂ ਵੱਡੇ ਤਿਆਰ ਕਰਾਉਣਾ ਚਾਹੁੰਦੇ ਹੋ, ਵੱਡੇ ਵੀ ਤਿਆਰ ਕਰਵਾ ਸਕਦੇ ਹੋ। ਤੇ ਇੱਕ ਇਹ ਜਿਵੇਂ ਇਹ ਆ ਗਿਆ ਟੈਲੀਫੋਨ, ਇਹ ਇਹਨਾਂ ਨੇ ਬਾਈ ਹੋਰਾਂ ਨੇ ਦੱਸਿਆ ਗੱਲ ਵੀ ਜਿਹੜਾ ਇਹ ਟੈਲੀਫੋਨ ਹੈਗਾ, ਇਹ ਇਨਕਮਿੰਗ ਵਾਲਾ ਇਕੱਲਾ। ਕਿ ਇਹ ਕਹਿੰਦੇ ਵੀ ਜੇ ਵਾਈਫਾਈ ਤੁਹਾਡੇ ਘਰੇ ਲੱਗਿਆ ਹੈਗਾ ਤਾਂ ਤੁਸੀਂ ਵਾਈਫਾਈ ਦੇ ਉੱਪਰ, ਇਹ ਇਨਕਮਿੰਗ ਵਾਸਤੇ, ਆਊਟਗੋਇੰਗ ਨਹੀਂ ਹੁੰਦੀ ਹੈਗੀ ਇਹ ਤੋਂ। ਵੈਸੇ ਸਾਰੀ ਡੈਕੋਰੇਸ਼ਨ ਇਹਦੇ ਉੱਪਰ ਕੀਤੀ ਹੋਈ ਹੈ ਵੀ ਜਿਵੇਂ ਆਪਾਂ ਨੰਬਰ ਲੱਗਦੇ ਹੁੰਦੇ ਸੀਗੇ ਪੁਰਾਣੇ ਟਾਈਮ ਦੇ ਵਿੱਚ ਹਨਾ, ਉਹ ਚੀਜ਼ਾਂ ਚੱਲਦੀਆਂ ਇਹਦੇ ਉੱਪਰ ਸਾਰੀਆਂ। ਪਰ ਇਹ ਕਹਿੰਦੇ ਵੀ ਇਕੱਲਾ ਇਹ ਇਨਕਮਿੰਗ ਵਾਸਤੇ, ਆਊਟਗੋਇੰਗ ਨਹੀਂ ਹੈਗੀ। ਤੇ ਇਸ ਪਾਸੇ ਆ ਗਏ ਜੀ ਪਟੜੇ। ਆਹ ਲਓ, ਸਾਰੀਆਂ ਚੀਜ਼ਾਂ ਮੈਂ ਕਹਿੰਦਾ ਵੀ ਬਹੁਤ ਬਰੀਕੀ ਦੇ ਵਿੱਚ ਤੇ ਬਹੁਤ ਸੋਹਣੀ ਕਲਾਕਾਰੀ ਕੀਤੀ ਹੋਈ ਹੈ। ਤੇ ਜਿੰਨੇ ਤੁਸੀਂ ਆਹ ਟਰੈਕਟਰ ਦੇਖ ਰਹੇ ਹੋ, ਆਪਾਂ ਤੁਹਾਨੂੰ ਟਰੈਕਟਰ ਦਿਖਾਉਣੇ ਆ ਇੱਥੇ। ਆਹ ਲਓ, ਇਹ ਸਾਰੇ ਚੱਪਲਾਂ ਤੋਂ ਤਿਆਰ ਕੀਤੇ ਹੋਏ ਨੇ।
ਤੇ ਆਹ ਦੇਖ ਲਓ, ਡੈਕ ਪਿਆ ਹੈਗਾ, ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ। ਇਹ ਡੈਕ ਹੁੰਦੇ ਸੀਗੇ ਇਸ ਤਰ੍ਹਾਂ ਦੇ। ਤੇ ਆਹ ਫਿੱਟਰ ਜਿਹੜਾ ਕਈ ਥਾਂ ਤੇ ਮਤਲਬ ਇਹਨੂੰ ਘੜੂਕਾ ਕਹਿੰਦੇ ਆ।
ਵਿਆਹ ਸ਼ਾਦੀ ਵਾਸਤੇ ਵੀ ਹੈ।
ਠੀਕ ਹੈ ਜੀ। ਇਹ ਸਾਰੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਹੋਈਆਂ, ਲਾ ਲਓ ਵੀ ਪੂਰਾ ਗਿਣਤੀ ਦੇ ਵਿੱਚ ਮੈਂ ਕਹਿੰਦਾ ਬਾਈ ਹੋਰਾਂ ਨੇ ਏਜੰਸੀ ਖੋਲ੍ਹ ਰੱਖੀ ਹੈ ਟਰੈਕਟਰਾਂ ਦੀ। ਆਹ ਦੇਖ ਲਓ ਛੋਟੇ ਟਰੈਕਟਰ, ਇੱਕ ਤਾਂ ਇਹ ਹੁੰਦਾ ਵੀ ਇਕੱਲੀ ਸਵਰਾਜ ਦੀ ਏਜੰਸੀ ਹੈਗੀ ਜੀ, ਤੇ ਜਾਂ ਫਿਰ ਸੋਨਾਲੀਕਾ ਦੀ ਆ ਗਈ। ਇਹਨਾਂ ਕੋਲ ਸਾਰੇ ਤਰ੍ਹਾਂ ਦੇ ਟਰੈਕਟਰ ਖੜੇ ਆ, ਧੁਰ ਤੋਂ ਲੈ ਕੇ ਧੁਰ ਤੱਕ ਦੇਖ ਲਓ। ਆ ਲਓ, ਠੀਕ ਹੈ ਜੀ। ਤੇ ਲੱਕੜ ਦਾ ਮੁੰਡਾ ਜਿਹੜਾ ਕਹਿੰਦੇ ਹੁੰਦੇ ਨੇ ਨਾ, ਉਹ ਜਦੋਂ ਕੋਈ ਕੰਮ ਨਾ ਕਰਨਾ ਹੋਵੇ, ਲੱਕੜ ਦਾ ਮੁੰਡਾ ਦੇ ਦਿਓ। ਆਹ ਲਓ ਜੀ, ਇਹ ਖੜਾ ਉਹ, ਇਹ ਵੀ ਬਣਾਇਆ ਹੋਇਆ ਬਾਈ ਹੋਰਾਂ ਨੇ। ਤੇ ਇਹ ਆ ਕੇ ਦੇਖੋ ਜੀ, ਆਹ ਫਲਾਵਰ ਵਾਸਤੇ ਜਿਹੜੇ ਇਹਨਾਂ ਕੋਲੇ ਇਹ ਵੀ ਬਣੇ ਹੋਏ ਆ ਸਾਰੇ ਚੀਜ਼ਾਂ। ਇਹ ਵੀ ਲੱਕੜ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ ਸਾਰੀਆਂ ਚੀਜ਼ਾਂ ਜੀ। ਇਹ ਗੋਲ ਮੇਜ਼ ਆ ਗਿਆ, ਦੇਖ ਲਓ ਸਾਰੀਆਂ ਚੀਜ਼ਾਂ ਜਿਵੇਂ ਤੁਸੀਂ ਕਲਾਸੀਕਲ ਦੇ ਵਿੱਚ ਹਨਾ, ਉਹ ਚੀਜ਼ਾਂ ਜਿਵੇਂ ਆਪਾਂ ਵਾਰ-ਵਾਰ ਤੁਹਾਨੂੰ ਕਹਿ ਰਹੇ ਹਾਂ ਵੀ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਇੱਥੋਂ ਜੇ ਤੁਸੀਂ ਘਰ ਦੀ ਡੈਕੋਰੇਸ਼ਨ ਕਰਨੀ ਹੈ।
ਰਾਜੇ ਮਹਾਰਾਜੇ
ਆਹ ਦੇਖੋ ਜੀ, ਇਹ ਦੇਖੋ ਕਿੰਨੀ ਘੈਂਟ ਚੀਜ਼ ਬਣਾਈ ਹੋਈ ਇਹਨਾਂ ਨੇ। ਆਹ ਲਓ, ਇਹਦੇ ਵਿੱਚ ਵੀ ਡਰੋਜ ਲੱਗੇ ਹੋਏ ਆ ਬਹੁਤ ਘੈਂਟ ਤਰੀਕੇ ਦੇ। ਤੇ ਇਹ ਆ ਗਿਆ ਜੀ ਸ਼ਿੰਗਾਰ ਸ਼ੀਸ਼ਾ, ਜਿਵੇਂ ਪਹਿਲਾਂ ਰਾਣੀਆਂ ਮਹਾਰਾਣੀਆਂ ਨਾ ਤਿਆਰ ਹੁੰਦੀਆਂ ਸੀ, ਉਹ ਚੀਜ਼ ਆਹ ਦੇਖ ਲਓ, ਪੂਰੀ ਘੈਂਟ ਚੀਜ਼ ਤਿਆਰ ਕੀਤੀ ਹੋਈ ਹੈਗੀ ਇਹਨਾਂ ਨੇ ਲੱਕੜ ਦੇ ਵਿੱਚ। ਸ਼ੀਸ਼ਾ ਪਾਉਣਾ ਰਹਿੰਦਾ ਇਕੱਲਾ, ਬਾਕੀ ਕੰਪਲੀਟ ਹੈ ਇਹ। ਤੇ ਇਸ ਪਾਸੇ ਜਿਵੇਂ ਆਪਣੀਆਂ ਉਹ ਸੈਟੀਆਂ ਆ ਗਈਆਂ, ਜਾਂ ਤੁਸੀਂ ਫਿਰ ਡੈਕੋਰੇਸ਼ਨ ਵਾਸਤੇ ਜਿਵੇਂ ਆਹ ਬੈਕ ਤੇ ਖੜੇ ਹੈਗੇ, ਦੇਖੋ ਆਹ ਡਰਾਇੰਗ ਏਰੀਆ ਦੇ ਵਿੱਚ ਤੁਸੀਂ ਲਾਉਣੇ ਹੈਗੇ ਇਹ ਚੀਜ਼ਾਂ, ਤੁਹਾਨੂੰ ਹਰ ਇੱਕ ਚੀਜ਼ ਮਿਲੂਗੀ ਇੱਥੋਂ। ਆਹ ਲਾ ਲਓ ਵੀ ਛੋਟੀਆਂ ਕੁਰਸੀਆਂ ਪਈਆਂ ਇੱਥੇ। ਤੇ ਡਰੋਜ ਆ ਗਏ, ਆਹ ਗੋਲ ਦੇ ਵਿੱਚ ਆ ਗਿਆ, ਇਹ ਛੋਟਾ ਆ ਗਿਆ। ਇਹਦੇ ਵਿੱਚ ਤੁਸੀਂ ਲਾ ਲਓ ਵੀ ਕਿੰਨੇ ਡਰੋਜ ਬਣੇ ਹੋਏ ਆ, 1, 2, 3, 4, 5, 6, 7, ਸੱਤ ਡਰੋਜ ਬਣੇ ਹੋਏ ਆ। ਠੀਕ ਹੈ ਜੀ, ਬਹੁਤ ਘੈਂਟ ਚੀਜ਼ਾਂ ਨੇ। ਤੇ ਜੇ ਤੁਸੀਂ ਲੈਣੀਆਂ ਨੇ ਤਾਂ ਸਕਰੀਨ ਦੇ ਉੱਪਰ ਇਹਨਾਂ ਦਾ ਨੰਬਰ ਚੱਲ ਰਿਹਾ, ਆਰਡਰ ਕਰ ਸਕਦੇ ਹੋ। ਆਹ ਲੱਕੜ ਦੇ ਦੇਖੋ ਛੋਟੇ ਛੋਟੇ ਸੰਦੂਕ ਆ ਗਏ, ਲੱਕੜ ਦੇ ਛੋਟੇ ਛੋਟੇ ਬਾਕਸ, ਇਹ ਦੇਖੋ, ਇਹ ਵੀ ਬਹੁਤ ਘੈਂਟ ਚੀਜ਼ ਬਣਾਈ ਹੋਈ ਆ। ਮਤਲਬ ਕਲਾਕਾਰੀ ਹਰੇਕ ਚੀਜ਼ ਦੇ ਉੱਪਰ ਦਿਖਾਈ ਹੋਈ ਆ, ਚਾਹੇ ਤੁਸੀਂ ਛੋਟਾ ਲੈ ਲਓ ਚਾਹੇ ਵੱਡਾ। ਤੇ ਉਸ ਤੋਂ ਬਾਅਦ ਦੇ ਵਿੱਚ ਉੱਪਰਲੇ ਪਾਸੇ ਆ ਗਏ ਨੇ ਸਾਰੀਆਂ ਚੀਜ਼ਾਂ ਨੇ ਇਹਨਾਂ ਕੋਲੇ। ਮੈਂ ਕਹਿੰਦਾ ਵੀ ਡੈਕੋਰੇਸ਼ਨ ਵਾਸਤੇ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ, ਸਾਰੀਆਂ ਚੀਜ਼ਾਂ ਇੱਥੇ ਅਵੇਲੇਬਲ ਨੇ ਤੇ ਤੁਸੀਂ ਆਰਡਰ ਕਰ ਸਕਦੇ ਹੋ। ਆਹ ਦੇਖ ਲਓ, ਇੱਕ ਤੁਹਾਨੂੰ ਹੋਰ ਘੈਂਟ ਚੀਜ਼ ਦਿਖਾਈ ਆ, ਦੇਖੋ ਛੋਟੇ ਛੋਟੇ ਮੰਜੇ ਪਏ ਆ। ਆਹ ਦੇਖੋ ਕਿੰਨੇ ਘੈਂਟ ਲੱਗਦੇ ਆ, ਲੈਣ ਦੇ ਵਿੱਚ ਲਾਏ ਪਏ ਆ। ਤੇ ਆਹ ਲਓ ਜੀ, ਇਹ ਸਾਰੀਆਂ ਚੀਜ਼ਾਂ ਡੈਕੋਰੇਸ਼ਨ ਵਾਸਤੇ ਘਰੇ ਆਪਾਂ ਦੇਖ ਸਕਦੇ ਹਾਂ। ਠੀਕ ਹੈ ਜੀ, ਘਰੇ ਆਪਾਂ ਲਾ ਸਕਦੇ ਹਾਂ ਇਹ ਚੀਜ਼ਾਂ ਸਾਰੀਆਂ। ਅੱਜ ਜਿਵੇਂ ਦੇਖੋ ਸਾਈਕਲ ਆ ਗਈ ਉੱਪਰਲੇ ਪਾਸੇ। ਤੇ ਰਾਠੀ ਕਲਾ ਕੇਂਦਰ, ਇਹਨਾਂ ਦਾ ਜਿਹੜਾ ਨੰਬਰ ਹੈਗਾ ਉਹ ਸਕਰੀਨ ਦੇ ਉੱਪਰ ਚੱਲੀ ਜਾਂਦਾ ਹੈ। ਤੁਸੀਂ ਇਹਨਾਂ ਨੂੰ ਫੋਨ ਕਾਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ ਤੇ ਕੋਈ ਵੀ ਚੀਜ਼ ਆਰਡਰ ਕਰਨੀ ਚਾਹੋ ਤਾਂ ਉਹ ਚੀਜ਼ ਤੁਸੀਂ ਆਰਡਰ ਕਰ ਸਕਦੇ ਹੋ। ਧੰਨਵਾਦ ਜੀ।